ਪੰਜਾਬ ਵਿੱਚ ਆਏ ਦਿਨ ਚੋਰੀ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਹਨ ਪਰ ਇਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਇਸੇ ਤਰ੍ਹਾਂ ਦਾ ਹੀ ਮਾਮਲਾ ਸੰਬਰਾਲਾ ਤੋਂ ਆਇਆ ਹੈ ਜਿੱਥੇ ਕਿਸੇ ਦੇ ਸਮੇਂ ਬਾਬਾ ਜੁਜਾਲ ਸਿੰਘ ਕਲੋਨੀ ਦੇ ਵਿੱਚ ਚਵਾਰੇ ਚ ਕਿਰਾਏ ਤੇ ਰਹਿ ਰਹੇ ਇੱਕ ਪਰਿਵਾਰ ਦੇ ਘਰ ਚੋਰਾਂ ਨੇ ਹੱਥ ਸਾਫ਼ ਕਰ ਦਿੱਤਾ ਅਤੇ ਨਕਦੀ ਸੋਨਾ ਲੈ ਕੇ ਫਰਾਰ ਹੋ ਗਏ ਮਕਾਨ ਦੇ ਵਿੱਚ ਕਿਰਾਏ ਤੇ ਰਹਿ ਰਹੇ ਸੁੱਖੀ ਨੇ ਦੱਸਿਆ ਕਿ ਉਹ ਨਾਲ ਦੇ ਕਮਰੇ ਦੇ ਵਿੱਚ ਆਪਣੀ ਪਤਨੀ ਤੇ ਬੱਚੇ ਨਾਲ ਸੌ ਰਿਹਾ ਸੀ ਜਦੋਂ ਉਹ ਸਵੇਰੇ 5 ਵਜੇ ਉੱਠਿਆ ਤਾਂ ਉਸਨੇ ਨਾਲ ਦੇ ਕਮਰੇ ਵਿੱਚ ਦੇਖਿਆ ਕਿ ਉਸਦੀ ਅਲਮਾਰੀ ਖੁੱਲੀ ਪਈ ਹੈ ਅਤੇ ਅਲਮਾਰੀ ਦਾ ਸਾਰਾ ਸਮਾਨ ਬਾਹਰ ਖਿਲਰਿਆ ਪਿਆ ਹੈ। ਜਦੋਂ ਉਸਨੇ ਆਪਣੀ ਅਲਮਾਰੀ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਤਾਂ ਅਲਮਾਰੀ ਵਿੱਚ ਪਿਆ 4.5 ਲੱਖ ਰੁਪਇਆ ਅਤੇ 3 ਤੋਲੇ ਸੋਨਾ ਗਾਇਬ ਸੀ। ਸੁਖੀ ਨੇ ਇਹ ਵੀ ਦੱਸਿਆ ਕਿ ਉਸਦਾ ਮਕਾਨ ਬਣ ਰਿਹਾ ਹੈ ਤੇ ਇਹ ਪੈਸੇ ਉਸਨੇ ਆਪਣੇ ਮਕਾਨ ਨੂੰ ਬਣਾਉਣ ਵਾਸਤੇ ਹੀ ਰੱਖੇ ਸਨ। ਚੋਰਾਂ ਨੇ ਇਸ ਤਰ੍ਹਾਂ ਚੋਰੀ ਨੂੰ ਅੰਜਾਮ ਦਿੱਤਾ ਕਿ ਸੁੱਤੇ ਪਏ ਪਰਿਵਾਰ ਨੂੰ ਇਸ ਦੀ ਭਣਕ ਤੱਕ ਨਹੀਂ ਲੱਗੀ। ਚੋਰਾ ਨੇ ਨਾਲ ਦੇ ਕਮਰੇ ਵਿੱਚ ਜਾ ਰਹੇ ਦਰਵਾਜ਼ੇ ਦੇ ਮੋਰੇ ਸੋਫਾ ਲਗਾ ਦਿੱਤਾ ਅਤੇ ਖਿੜਕੀ ਦੇ ਉੱਪਰ ਪਰਦਾ ਲਗਾ ਦਿੱਤਾ ਅਤੇ ਆਪਣਾ ਕੰਮ ਕਰਕੇ ਫਰਾਰ ਹੋ ਗਏ ਸੁਖੀ ਨੇ ਚੋਰੀ ਦੀ ਪੁਲਿਸ ਨੂੰ ਇਤਲਾ ਦੇ ਦਿੱਤੀ ਪ੍ਰਵਾਨ ਨੇ ਪ੍ਰਸ਼ਾਸਨ ਤੋਂ ਚੋਰਾ ਤੇ ਸ਼ਿਕੰਜਾ ਕਸਨ ਦੀ ਅਪੀਲ ਕੀਤੀ ਹੈ ਹਾਂਜੀ ਕੀ ਨਾਮਾ ਤੁਹਾਡਾ ਕੀ ਕੰਮ ਕਰਦੇ ਹੋ ਮੇਰਾ ਨਾਮ ਸੁਖਵੀਰ ਸਿੰਘ ਹੈ ਜੀ ਮੈਂ ਲੈਬਾਰਟਰੀ ਦਾ ਕੰਮ ਕਰਦਾ ਤੇ ਕਿਹਨੇ ਕਰ ਰਹੇ ਹੋ ਸਰ ਮੈਂ ਇੱਥੇ ਰੈਂਟ ਤੇ ਰਹਿਣਾ ਸਮਰਾਲਾ ਤੇ ਸਵੇਰੇ ਜਦੋਂ ਮੈਂ 5:30 ਵਜੇ ਉੱਠਿਆ ਰਾਤ ਸੀ ਨਾਰਮਲ ਪਏ ਆ ਜਿੱਦਾਂ ਜ ਰੋਟੀ ਵੀ ਸੀ ਸਾਡੀ ਸਵੇਰੇ 5:30 ਆਹ ਸੌਰੀ 5 ਵਜੇ ਉੱਠਿਆ ਤਾਂ ਮੈਂ ਬਾਹਰ ਸਾਡੇ ਬੈਗ ਵਗੈਰਾ ਕਿਲੇ ਦੇ ਵਿੱਚ ਦੇਖੇ ਤਾਂ ਮੈਂ ਨਾਲ ਦੇ ਰੂਮ ਦੇ ਵਿੱਚ ਜਿੱਥੇ ਸਾਡੀ ਅਲਮੀਰਾ ਵਗੈਰਾ ਪਈ ਹੈ ਉਧਰ ਚੈੱਕ ਕੀਤਾ ਤਾਂ ਸਾਰਾ ਅੰਦਰ ਚੋਰੀ ਹੋਈ ਹੋਈ ਸੀ ਤੇ ਚੋਰੀ ਦੀ ਗੱਲ ਕਰੀਏ ਕੀ ਨੁਕਸਾਨ ਹੋਇਆ ਸਰ ਮੇਰਾ ਕੋਲ 4.5 ਲੱਖ ਰੁਪਏ ਕੈਸ਼ ਸੀ ਮੇਰਾ ਘਰ ਬਣ ਰਿਹਾ ਉਹਦੇ ਲਈ ਮੈਂ ਰੱਖਿਆ ਹੋਇਆ ਸੀਗਾ ਸਮਾਨ ਪੁੰਧਾਣਾ ਬੰਦੇ ਔਰ ਟਾਈ ਦੇ ਤੋਂਲੇ ਸਰ ਸੋਨਾ ਸੀਗਾ ਮੇਰਾ ਘਰੇ ਜੋ ਆਪਾਂ ਰੁਟੀਨ ਚ ਯੂਜ਼ ਕਰਦੇ ਆਂ ਪਤਾ ਲੱਗਿਆ ਕਿ ਤੁਸੀਂ ਸੀਟੀ ਵੀ ਕੈਮਰਾ ਪਾਇਆ ਕੋਈ ਸਰ ਫਿਲਹਾਲ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਤਾਂ ਕੋਈ ਸੀਸੀਟੀਵੀ ਕੈਮਰਾ ਹੈ ਨਹੀਂ ਆ ਇੱਧਰ ਉੱਧਰ ਹੈਗੇ ਨੇ ਉਹ ਹੁਣ ਜੰਦੇ ਵਿੱਚ ਚੈੱਕ ਕਰਵਾ ਲਵਾਂਗੇ ਵੱਡੀ ਗੱਲ ਕੁਝ ਸਿਆਸਤ ਤੇ ਉਹਨਾਂ ਹਾਂਜੀ ਟਾਈ ਦੇ ਤੋਂਲੇ ਸੋਨਾ ਸੀ ਕੀ ਲੱਗਦਾ ਕੁਝ ਸ਼ਕੂਵਰ ਹੈ ਕਿਸੇ ਦੀ ਸ਼ਕਤ ਸਰ ਵੈਸੇ ਤਾਂ ਸਾਡੇ ਕੋਈ ਕਿਉਂਕਿ ਅਸੀਂ ਰੈਂਟ ਤੇ ਰਹਿੰਦੇ ਤਾਂ ਮੇਰੇ ਮੰਮੀ-ਗਾੜੀ ਉਹ ਰਹਿੰਦੇ ਨੇ ਨਾਲ ਕੋਈ ਅਸੀਂ ਫੈਮਲੀ ਹੈ ਹੋਰ ਤਾਂ ਕੋਈ ਆਉਂਦਾ ਨਹੀਂ ਸ਼ੱਕ ਵਗੈਰਾ ਤਾਂ ਕਿਸੇ ਤੇ ਆ ਨਹੀਂ ਪਲਣਕੋ ਰਿਪੋਰਟ ਨੂੰ ਪਲਾ ਕਰਤੀ ਹਾਂਜੀ ਉਹਨਾਂ ਨੂੰ ਕਰਤਾ ਉਹ ਆ ਰਹੇ ਨੇ ਜੀ ਜੀ ਹਾਂ ਜੀ ਸਾਡਾ ਵਾਂਡੀ ਆ ਜੀ ਇਹ ਜਿਹੜੇ ਕਈ ਸਾਲਾਂ ਤੋਂ ਸਾਡੇ ਉੱਪਰ ਕਿਰਾਏ ਤੇ ਰਹਿੰਦਾ ਜੀ ਇਹ ਮੁੰਡਾ ਤੇ ਕਾਫੀ ਪੈਸਾ ਜੀ ਸਾਡਾ 4.5 ਲੱਖ ਰੁਪਏ ਦੀ ਗੇੜ ਜੀ ਆਏ ਹਾਸੀਆ ਸੋਨਾ ਸੀਗਾ ਕੁੜੀ ਦਾ ਹੱਡੀ ਦਾ ਜੀ ਇਹ ਪਰ ਇੰਨਾ ਅਸੀਂ ਬਾਵਜੂਦ ਇੰਨਾ ਅਸੀਂ ਪਰਿਵਾਰ ਦੇ ਮੈਂਬਰਾਂ ਜੀ ਸਾਨੂੰ ਕੁਝ ਸਮਝ ਨਹੀਂ ਲੱਗੀ ਜੀ ਇਹਦੇ ਬਾਰੇ। ਉਹ ਵੀ ਕੰਦੇ ਰਹਿੰਦੇ ਹਾਂ। ਆ ਅਸੀਂ ਥੱਲੇ ਰਹਿੰਦੇ ਹਾਂ ਜੀ ਇੱਧਰ ਰਹਿੰਦੇ ਹਾਂ ਜੀ ਅਸੀਂ ਪੰਜਾ ਜੀ ਹਾਂ ਜੀ ਆਲੇ-ਦਾਲੇ ਤਿੰਨੇ ਘਰ ਦੀ। ਉੱਤੇ ਸਾਡੇ ਨੇ ਜੀ ਪੌਕੇ ਨੇ 2 ਵਜੇ ਅਸੀਂ ਹਿੱਲੇ ਹਾਂ ਜੀ ਪਰ ਸਾਨੂੰ ਕੁਝ ਪਤਾ ਨਹੀਂ ਲੱਗਿਆ ਜੀ ਇਹਦੇ ਬਾਰੇ। ਕਿ ਕੰਨੇ ਕਿ ਬਜੇ ਦੀ ਘਟਨਾ ਲੱਗਦੀ ਹੈਗੀ ਇਹ। ਇਹ ਜੀ 2 ਵਜੇ ਤੋਂ 3 ਵਜੇ ਤੱਕ ਗੇੜ-ਗੇੜ ਜੀ ਬੱਸ। 12 ਵਜੇ ਮੋਟਰਾਂ ਤੋਂ ਆਉਂਦੀਆਂ ਜੀ ਗੇੜਾ ਮਾਰ ਕੇ ਲਾਈਟ ਆਉਂਦੀ ਹੈ ਜੀ। ਅੱਜ ਰਾਤ ਆਈ ਨਹੀਂ ਅਸੀਂ ਗਈ ਨਹੀਂ ਹੈਗੇ ਜੀ ਬੱਸ। ਉਹ ਇੱਕ ਸਾਡੇ ਮੱਝ ਸੁੱਈ ਹੋਇਆ ਉਹਦੇ ਕਰਕੇ ਅਸੀਂ ਨਿਗਰੱਖ ਰੱਖਦੇ ਹਾਂ ਜੀ ਉ ਪਰ ਤੁਹਾਨੂੰ ਕੋਈ ਪਤਾ ਨਹੀਂ ਲੱਗਿਆ ਜੀ ਇਹਦੇ ਬਾਰੇ ਵੀ ਕੀ ਹੋਇਆ ਕੀ ਨਹੀਂ ਹੋਇਆ ਜਾਂ ਸਵੇਰੀ ਸਾਨੂੰ ਪਤਾ ਲੱਗਿਆ ਜੀ ਸੰਖਾ ਕਾਫੀ ਹੋ ਗਿਆ ਕਿ ਮੰਗ ਕੀ ਮੰਗ ਕਰਦਾ ਮੰਗ ਕਰਦੇ ਜੀ ਵੀ ਇਹ ਚੋਰ ਫੜਿਆ ਜਾਵੇ ਛੇਤੀ ਤੋਂ ਛੇਤੀ ਜੀ ਇਹ ਤੇ ਜਿਹੜਾ ਮੁੰਡਾ ਹੈਗਾ ਇਹ ਕੀ ਕੰਮ ਕਰਦਾ ਕੀ ਇਹ ਲਾਈਬ ਡੇਕ ਵਿੱਚ ਕੰਮ ਕਰਦਾ ਡਾਕਟਰ ਕਰਨ ਹਸਪਤਾਲ ਚ ਜੀ ਇਹ ਬਹੁਤ ਸਾਊਆ ਮੁੰਡਾ ਜੀ ਪਿਛਲੇ 12 13 ਸਾਲ ਤੋਂ ਉੱਥੇ ਕੰਮ ਕਰ ਰਿਹਾ ਜੀ ਇਹ ਕਹੀਏ ਜੀ ਆਪਾਂ ਆਣੀ ਹੈਗਾ ਜੀ ਹਾਊਆ ਬਹੁਤ ਪਰਿਵਾਰ ਜੀ ਹੈ ਸਾਡਾ ਕੀ ਗੱਲ ਮੈਂ ਦੋ ਸੰਗਣੀ ਵੱਧਦੀ ਐ ਥੇ ਵਧੀਆ ਹੈਗਾ ਖੋਲਾ ਡੋਲਾ ਇਹ ਹੈ ਜੇ ਕੰਮ ਹੋਣਾ ਹੋਣਾ ਬਹੁਤ ਮੰਦਭਾਗੀ ਗੱਲ ਆ ਜੀ ਇਹ ਸਾਡੇ ਵਾਸਤੇ ਜੀ ਸਾਡੇ ਸਾਰੇ ਹੀ ਕਰਨੇ ਜੀ ਕੋਈ ਹੈ ਨਹੀਂ ਐਸੀ ਵੈਸੀ ਗੱਲ ਬਾਤ ਜੀ ਇਹ ਬਹੁਤ ਮਾੜੀ ਗੱਲ ਆ ਜੀ ਇਹ ਕਦੇ ਅੱਜ ਤਾਈ ਹੋਇਆ ਨਹੀਂ ਜੀ ਸਾਡੇ ਪੁਲਿਸ ਨੂੰ ਜਾਣਕਾਰੀ ਦਿੱਤੀ ਹਾਂਜੀ ਆ ਰਹੇ ਨੇ ਜੀ ਪੁਲਿਸ ਵਾਲੇ ਹਾਲ ਤੱਕ ਨਹੀਂ ਕੋਈ ਆਇਆ ਜੀ ਹਾਂਜੀ ਮਹੰਦੂ ਸਰ ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ ਇਹ ਮੋਲਾ ਗੜਾ ਇਹ ਮੋਲਾ ਸ਼ਹਿਬਜਾਤ ਹਾਰ ਸਿੰਘ ਨਗਰ ਹੈ ਜੀ ਕੀ ਘਟਨਾ ਹੈ ਇਕ ਕਟਨਾ ਜੀ ਮੇਰੇ ਨਾਲ ਗਵਾਂਢ ਚ ਸੁਖਵੀਰ ਸਿੰਘ ਸੁਖੀ ਰਹਿੰਦਾ ਇਹ ਕਰਨ ਹਸਪਤਾਲ ਚ ਜੌਬ ਕਰਦਾ ਇਹਦਾ ਆਪਣੇ ਇਥੇ ਘਰ ਨਵਾਂ ਬਣ ਰਿਹਾ ਇਹਨੇ ਇਥੇ ਗਵਾਂਢੀਆਂ ਦੇ ਘਰ ਮਗਨ ਕਰਾਇ ਦੇ ਦਿੱਤਾ ਸੀ 2-3 ਮਹੀਨੇ ਤੱਕ ਰਹੇ ਰਹੇ ਹਾਂ ਇਹ ਸਵੇਰ 4:30 ਵਜੇ ਸਾਨੂੰ ਆਦਿਆਂ ਪਈਆਂ ਜਦੋਂ ਆ ਕੇ ਦੇਖਿਆ ਤਾਂ ਲੋਕਰ ਤੋੜੀ ਹੋਈ ਸੀ ਸਾਰੇ ਇਹ ਦੋਹੇ ਮੀਆਂ ਬੀਬੀ ਇੱਕ ਕਮਰੇ ਸੁੱਤੇ ਦੀ ਇਹ ਮੰਮੀ ਡੈਡੀ ਪਿੰਡ ਗਏ ਹੋਏ ਇਹ ਚਾਰ ਜਣੇ ਰਹਿੰਦੇ ਨੇ ਦੂਜੇ ਕਮਰੇ ਚ ਸਾਰਾ ਕੁਝ ਜੋਨਾ ਸੋਨਾ ਸੀ ਤੇ 4:30 ਲੱਖ ਰੁਪਏ ਲੱਗਦੀ ਜੀ ਯੋਹ ਹਸਪੀਟਲ ਦਾ ਕੈਸ਼ ਵਗੈਰਾ ਲੈ ਕੇ ਆਉਂਦਾ ਉਹ ਜਿਹਨੇ ਤਾਂ ਸੰਗਣੀ ਮਾਤੀ ਜੇ ਕੰਮ ਹੋਇਆ ਲੱਗਦਾ ਵੀ ਪਿਆਰਾਂ ਦੇ ਹੌਸਲੇ ਬੁਲੰਦ ਨੇ ਇਹ ਪੂਰੇ ਹੌਸਲੇ ਬੁਲੰਦ ਨੇ ਅਸੀਂ ਤਾਂ ਆਪਣੀ ਜ਼ਿੰਦਗੀ ਚ 50 ਸਾਲ ਦੀ ਉਮਰ ਹੋ ਗਈ ਇੱਕ ਤਾਂ ਪਹਿਲੀ ਵਾਰ ਸੁਣਿਆ ਵੀ ਘਰ ਚੱਕਣ ਸ਼ਰੇਮ ਚੋਰੀ ਹੋ ਗਈ ਇਸ ਦਾ ਪ੍ਰਸ਼ਾਸਨ ਕੀ ਆ ਕੁਝ ਨਹੀਂ ਕਰ ਸਕਦਾ ਪ੍ਰਸ਼ਾਸਨ ਤੋਂ ਮੈਂ ਮੰਗ ਕਰਦੂਗਾ ਉਹ ਸ਼ਾਸਨ ਦਾ ਚੋਰੀ ਨੂੰ ਕੱਢਿਆ ਜਾਵੇ ਇਹ ਚੋਰੀ ਨੂੰ ਕੱਢਿਆ ਜਾਵੇ ਕਿਉਂਕਿ ਇਹ ਆ ਕਿ ਹੁਣ ਤਾਂ ਚੋਰੀ ਹੋਈ ਹੈ ਜੇ ਕਿਤੇ ਅਚਾਨਕ ਸੁਖੀ ਸੁਖੀ ਜਾਗ ਜਾਂਦਾ ਤਾਂ ਉਹਨਾਂ ਦਾ ਕੀ ਪਤਾ ਕਿ ਕੀ ਕਰ ਸਕਦੇ ਕੋਈ ਵੀ ਹੋਰ ਵੱਡੀ ਵਾਰ ਤਾਂ ਤੋਂ ਸਕਦੀ ਇਸ ਨੂੰ ਕੈਮਰੇ ਵਗੈਰਾ ਲੱਗਿਆ ਵੀ ਮੇਰੇ ਟੈਮਰਾ ਨੇੜੇ ਨਹੀਂ ਲੱਗਿਆ ਮਹੱਲੇ ਦੇ ਪਰੇ ਕੈਮਰੇ ਲੱਗੇ ਹੋਏ ਨੇ ਉਹ ਰਸਤੇ ਦੇ ਕੈਮਰੇ ਕਵਰ ਕੀਤੇ ਜਾਣਗੇ